ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵੀਡੀਓ ਵੱਲੋਂ ਸਾਨੂੰ ਛੁੱਟੀ ਸੀ, ਸਾਡੇ ਘਰ ਆਉਣ ਲੱਗੇ ਸੀ ਗੈਸਟ। ਆਹ ਵੱਡੀ ਨੂੰਹ ਰਾਣੀ ਦੀ ਭੈਣ ਵਾ ਕੁਲਜੀਤ ਦੀ, ਉਹ ਭਣੇਵਾਂ ਵਾ, ਤੇ ਮੰਮੀ ਡੈਡੀ ਤੇ ਭਰਾ ਭਰਜਾਈ ਆਉਣ ਲੱਗੇ ਆ ਹੁਣ। ਕਿੱਥੇ ਕੁ ਆਏ ਆ ਜੇ ਮਨਪ੍ਰੀਤ?
ਇਹ ਭੂਆ ਜੀ ਕੋ ਆ ਗਏ ਅਜੇ, ਉੱਥੋਂ ਲੱਗੇ ਤੁਰਨ।
ਅਜੇ ਉੱਥੋਂ ਲੱਗੇ ਤੁਹਾਨੂੰ ਭੂਆ ਜੀ ਕੋ?
ਹਾਂਜੀ ਹਾਂਜੀ, ਉੱਥੋਂ ਲੱਗੇ ਤੁਰਨ।
ਅੱਛਾ ਅੱਛਾ, ਅਜੇ ਇੱਕ ਸਟੇਸ਼ਨ ਤੇ ਖਲੋਤੇ ਆ ਉਹ, ਸਟੇਸ਼ਨ ਕੇ ਸਟੇਸ਼ਨ, ਤੇ ਦੂਜੇ ਸਟੇਸ਼ਨ ਤੇ ਹੁਣ ਪਹੁੰਚਣਾ ਵਾ ਉਹਨਾਂ ਨੇ ਫਿਰ।
ਹਮ,
ਤੇ ਗੁਰਸਾਹਿਬ ਸਿੰਘ ਗਏ ਮੋਟਰ ਤੇ। ਵੇਖੋ ਤੁਸੀਂ ਟਾਹਲੀਆਂ ਹੈਗੀਆਂ ਉੱਥੇ ਪੈਲੀ ਦੇ ਬੰਨੇ ਤੇ ਉਹ ਛਾਂਗਣ ਡਏ ਸੀਗੇ।
ਹਾਂ,
ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਏਡੀ ਦੂਰੋਂ ਤੁਹਾਨੂੰ ਪਹਿਲਾਂ ਫੜਾਵਾਂਗੇ, ਫਿਰ ਤੁਹਾਡੇ ਕੋਲ ਦਾਣੇ ਫੜਾਂਗੇ, ਫਿਰ ਤੁਹਾਨੂੰ ਹੈਂ।
ਕੋਈ ਗੱਲ ਨਹੀਂ, ਕੰਮ ਹੀ ਕਰਨਾ ਵਾ, ਕੰਮ ਕਰਨਾ ਚਾਹੀਦਾ ਨਾ, ਜਿੰਨੇ ਜੀ ਉਹਨੇ ਕੰਮ ਕਰਦੇ ਆ।
ਆਹੋ ਆਹੋ, ਤੇ ਪ੍ਰਾਹੁਣੀ ਆਈ ਹੈ ਤੇ ਪ੍ਰਾਹੁਣੀ ਨੂੰ ਆਉਂਦਿਆਂ ਡਾਹ ਲਿਆ ਆਪਾਂ।
ਪ੍ਰਾਹੁਣਿਆਂ ਨੂੰ ਪ੍ਰਾਹੁਣਿਆਂ ਨੂੰ ਆਉਂਦਿਆਂ ਹੀ ਡਾਹਤਾ ਵਾ, ਤੇ ਨਾਲੇ ਵਿੱਚੇ ਆਂਦੇ ਵੀ ਗੁਰਨਵਾਜ ਦੀ ਲੈ ਆਓ ਸਕੂਲੋਂ।
ਆਹੋ ਆਹੋ, ਅੱਜ ਕੋਈ ਐਸੀ ਰੱਬ ਦੀ ਮਰਜ਼ੀ ਮੈਨੂੰ ਸਬਜ਼ੀ ਵਾਲਾ ਭਾਈ ਨਹੀਂ ਆਇਆ ਕੋਈ ਵੀ।
ਹੈਂ,
ਉਹੀ ਕਿਸੇ ਵੇਲੇ ਏਦਾਂ ਹੀ ਹੁੰਦਾ ਵਾ।
ਆਹੋ ਭਾਈ,
ਆਹੋ, ਜਿਉਂ ਸਵੇਰ ਦੇ ਡੀਕਣ ਨੇ ਹਾਰ ਕੇ ਉਹਨੂੰ ਤੇਰੇ ਮਾਸੜ ਨੂੰ ਫੋਨ ਕੀਤਾ ਬੰਬੀ ਤੇ ਵੀ ਇੱਥੇ ਆ।
ਜਦੋਂ ਲੋੜ ਹੋਵੇ ਉਦੋਂ ਓਦਾਂ ਵੀ ਨੀ ਆਉਂਦਾ।
ਹਾਂ, ਤੇ ਸਬਜ਼ੀ ਵਾਲੇ ਨੂੰ ਫੋਨ ਕੀਤਾ, ਆਂਦਾ ਮੈਂ ਟਾਂਡਿਓਂ ਸਬਜ਼ੀ ਲੈਣ, ਮੈਂ ਰੜੇ ਸਬਜ਼ੀ ਵੇਚਣ ਡਿਆ ਵਾਂ, ਮੈਂ ਅਜੇ ਟਾਈਮ ਲਾ ਕੇ ਆਉਣਾ।
ਹਾਂਜੀ।
ਮੈਂ ਕਿਹਾ ਭਰਾਵਾ ਤੂੰ ਜਦੋਂ ਆਉਣਾ ਉਦੋਂ ਸਾਡੇ ਪ੍ਰਾਹੁਣੇ ਆ ਜਾਣੇ ਤੇ ਅਸੀਂ ਮੁੜ ਕੇ ਲਾਗੇ ਬਹਿਣਾ ਵਾ ਕਿ ਜਾਂ ਅਸੀਂ ਕੋਈ ਕੰਮ ਕਰਾਂਗੇ, ਸਬਜ਼ੀ ਬਣਾਵਾਂਗੇ।
ਹਾਂ,
ਤਾਂ ਕਰਕੇ ਫਿਰ ਹੁਣ ਸ਼ਹਿਰੋਂ ਲੈ ਕੇ ਆਏ।
ਆਹੋ, ਕੀ ਕਰਨਾ, ਨੱਠ ਭੱਜ ਕੇ ਹੋਣ ਦੇ ਕੰਮ, ਤੇ ਸਵੇਰ ਦੇ ਮੂੰਹ ਚੁੱਕੇ ਆ ਵੀ ਪ੍ਰਾਹੁਣੇ ਹੁਣ ਵੀ ਆ ਗਏ, ਹੁਣ ਵੀ ਆ ਗਏ।
ਆਹ ਆਹੋ ਹੁੰਦੇ ਆ। ਆਹ, ਪ੍ਰਾਹੁਣਿਆਂ ਨੇ ਇੱਕ ਇੱਕ ਦਿਨ ਚ ਚਾਰ ਚਾਰ ਵਾਂਡੇ ਕੱਢਣੇ ਹੁੰਦੇ ਆ।
ਤੇ ਇਹ ਵੇਖ, ਆਹੋ, ਭੱਜ ਭੱਜ ਕੇ ਉਹ ਵੀ ਭੱਜ ਭੱਜ ਕੇ ਹੀ ਗਏ ਆ।
ਚੱਲ ਅੱਛਾ, ਕਿੱਦਣ ਜਾਣਾ ਸਵੇਰੇ? ਸਵੇਰੇ ਨੂੰ
ਸਵੇਰੇ ਚਲੇ ਜਾਣਾ ਫਿਰ ਮੈਂ।
ਸਵੇਰੇ ਚੱਲ ਜਾਣਾ?
ਹਾਂ, ਮਨੇਰੇ ਹੋ
ਅੱਛਾ ਅੱਛਾ, ਆਹ ਤਾਂ ਹੁਣ ਕਿੰਨੇ ਦਿਨਾਂ ਬਾਅਦ ਆਇਆ ਇੱਥੇ ਮਿਲਣ ਆਉਣਾ ਉਹਨੇ।
ਸ਼ੁਕਰ ਆ। ਆਹੋ, ਅਸੀਂ ਉਦੋਂ ਦੇ ਉਡੀਕਣ ਡਏ ਹਾਂ।
ਚੱਲ ਸਹੁਰੇ ਦੂਰ ਹੀ ਅਗਲੇ ਦੇ, ਆਪਣੇ ਸਹੁਰੇ ਸਾਰੇ ਘੁੰਮਦਾ ਰਿਹਾ ਪਹਿਲੋਂ।
ਆਹੋ, ਕਿ ਸਹੁਰਿਆਂ ਦੀ ਜ਼ਰੂਰੀ ਹੈ ਜੀ।
ਆਹੋ
ਚਲੋ ਭੈਣ ਭਰਾ ਇਰਾਦਾ ਵੀ ਭੈਣਾਂ ਤੋਂ ਮਿਲੇ ਆਈਆਂ ਜਾ ਕੇ, ਪਰ ਅਸੀਂ ਨਹੀਂ ਸੀ ਨਾ ਗਏ।
ਆਹੋ, ਹੁਣ ਹਾਂ, ਮੈਂ ਸਗੋਂ ਕੁਲਜੀਤ ਨੂੰ ਆਖਣ ਡਈ, ਮੈਂ ਕਿਹਾ ਚੱਲੀਏ ਕਿਸੇ ਦਿਨ ਹੋ ਕੇ ਆਈਏ, ਵੀ ਉਹ ਤੇ ਆਇਆ ਨੀਗਾ ਸ਼ੇਰਾ, ਤੇ ਆਂਦੀ ਮੰਮੀ ਉੱਥੇ ਗਏ, ਲੁਧਿਆਣੇ ਗਏ ਆ।
ਆਹੋ,
ਤੇ ਫਿਰ ਚੱਲ ਉਹਨਾਂ ਨੇ ਬਣਾ ਹੀ ਲਈ ਸਲਾਹ ਹੁਣ ਅੱਜ ਦੀ।
ਚਲੋ ਵਧੀਆ।
ਆਹੋ
ਆਖਣ ਡਿਆ ਸੀ ਮੈਂ ਗਿਆ ਨੀ ਆ, ਮੈਂ ਹੋ ਕੇ ਆਵਾਂ।
ਆਹੋ, ਪਰਦੇਸਾਂ 'ਚ ਜਾਣਾ ਵਾ, ਮਿਲਣਾ ਚਾਹੀਦਾ ਵਾ।
ਆਹੋ, ਹੁੰਦਾ ਹੀ ਆ ਕੇ। ਕੱਲ੍ਹ ਉਹਨੂੰ ਫੋਨ ਕਰਨ ਡਿਆ ਸੀ ਗੁਰਨਵਾਜ ਨੂੰ ਵੀ ਆ ਜਾ, ਆਂਦਾ ਮੈਂ ਆ ਜਾਊਂਗਾ। ਤੇ ਮੈਂ ਕਿਹਾ ਤੂੰ ਕਹਿ ਵੀ ਇੱਥੋਂ ਆਣ ਕੇ ਲੈ ਜਾ ਮੈਨੂੰ, ਫਿਰ ਕਹੇ ਇੱਥੋਂ ਆਣ ਕੇ ਲੈ ਜਾ, ਆਂਦਾ ਠੀਕ ਆ ਮੈਂ ਇੱਥੋਂ ਆਣ ਕੇ ਲੈ ਜਾਊਂਗਾ ਤੈਨੂੰ।
ਜਿੱਦਾਂ ਗੱਲ ਕਰੀਏ ਉੱਦਾਂ ਹੀ, ਗੁਰਮਾਈ ਤੋਂ ਉੱਦਾਂ ਹੀ।
ਲੱਗਦੀ ਆ ਤੇ ਉੱਤੇ ਇੰਨੀ ਗਰਮੀ ਲੱਗਦੀ ਆ।
ਇੱਧਰ ਨੂੰ ਆ ਪੈਂਦੇ ਆ।
ਤੇਲ ਦੀ
ਹੁਣ ਉਧਰ ਗੇਜੇ ਘਰ ਕੇ ਵੇਲੇ ਜਾਈਦਾ, ਉਧਰ ਬੂਹਾ ਖੋਲ ਕੇ ਬੀਬੀ ਬਹਿ ਜਾਂਦੇ ਆ।
ਤੇਲ ਦੀ ਮਾਲਸ਼ ਮੂਲਸ਼ ਕਰਕੇ ਬਹਿ ਜਾਈਦਾ ਧੁੱਪੇ, ਉਹਦੇ ਕਰਕੇ ਤੇਲ ਕਾਲਾ ਰੰਗ ਹੋ ਜਾਂਦਾ।
ਚੱਲ ਉੱਥੇ ਜਾ ਕੇ ਹੋਇਆ ਨਾ ਗੋਰਾ ਬਾਹਰ ਜਾ ਕੇ ਬਥੇਰਾ
ਹਾਂ, ਬਾਹਰ ਜਾ ਕੇ।
ਜਦੋਂ ਏਸੀ ਵਾਲੀ ਗੱਡੀ ਚਲੇ ਜਾ।
ਸਾਡੇ ਨਾਲ ਚੜ੍ਹਦੀ ਧੁੱਪ ਆ ਜਾਂਦੀ ਨਾ ਵਿਹੜੇ ਦੇ ਵਿੱਚ ਸਾਡੇ
ਚੜ੍ਹਦੀ ਆ ਜਾਂਦੀ ਤੁਹਾਡੇ। ਉਦੋਂ ਦਾ ਨਹੀਂ ਆਇਆ, ਕਿੰਨਾ ਚਿਰ ਹੋ ਗਿਆ, ਸਹੁਰੇ ਘੁੰਮ ਆਇਆ ਵੇਖ ਲਾ ਨਾ।
ਹੂੰ ਹੂੰ ਹੂੰ
ਸਹੁਰੇ ਗਿਆ ਸੀ ਇੱਕ ਰਾਤ ਵਾਸਤੇ।
ਚੱਲ ਅੱਛਾ, ਜਾਣਾ ਚਾਹੀਦਾ ਵਾ ਕਿ ਸਹੁਰੇ ਦੂਰ ਬੜੀ ਆ ਤੇ
ਹੂੰ
ਹਾਂ, ਸਹੁਰੇ।
ਦੋ ਦਿਨ ਤਾਂ ਲੱਗ ਜਾਂਦੇ ਜਾਣ ਆਉਣ ਜੀ, ਇੱਕ ਦਿਨ ਜਾਣ ਤੇ ਇੱਕ ਦਿਨ ਆਉਣ।
ਹੂੰ।
ਰਾਤ ਰਹੇ ਫਿਰ?
ਹਾਂਜੀ।
ਅੱਛਾ,
ਉਹਨਾਂ ਟਾਈਮ ਲੱਗ ਜਾਂਦਾ, ਫਿਰ ਰਾਤ ਰਹਿ ਗਏ ਉੱਥੇ ਸਰਦਾ, ਉਹ ਵਾਪਸੀ ਫਿਰ ਬਣਦੀ ਨਹੀਂ ਕੋਈ।
ਰਹਿਣਾ ਪੈਂਦਾ ਵਾ, ਇਹ ਤਾਂ ਹੈ ਹੀ। ਪ੍ਰਾਹੁਣੇ ਆਉਣ ਚ ਦੇਰੀ ਸੀ ਹਲੇ ਤੇ ਮੈਂ ਜਾਲੀ ਖੋਲੀ ਤੇ ਜਾਲੀ ਵਿੱਚੋਂ ਨਿਕਲ ਆਈ ਅਲਸੀ। ਮੈਂ ਫਟਾਫਟ ਫਿਰ ਅਲਸੀ ਭੁੰਨ ਕੇ ਤੇ ਬਣਾਉਣ ਡਿਆ ਵੀ ਮੈਂ ਜਿੰਨਾ ਚਿਰ ਤੱਕ ਪ੍ਰਾਹੁਣੇ ਨਹੀਂ ਆਉਂਦੇ ਉਨਾ ਚਿਰ ਤੱਕ ਅਲਸੀ ਬਣਾਉਂਦੇ। ਤੇ ਪ੍ਰਾਹੁਣੇ ਜਿਹੜੇ ਆਏ ਸੁੱਖ ਨਾਲ, ਉਹ ਆਂਦੇ ਵੀ ਅਸੀਂ ਚਾਹ ਨਾਲ ਕੁਛ ਨਹੀਂ ਖਾਣਾ, ਅਲਸੀ ਬਣਾਓ, ਅਸੀਂ ਚਾਹ ਨਾਲ ਅਲਸੀ ਖਾਣੀ ਆ। ਸ਼ੇਰੇ, ਮੈਂ ਕਿਹਾ ਅੱਗੇ ਕਹਿੰਦੇ ਨੇ ਪ੍ਰਾਹੁਣੇ ਆਉਣ ਲੱਗੇ ਪਕੌੜੇ ਕੱਢੋ, ਕਿੰਨਾ ਕੁ ਬਣਾਉਂਦੇ ਹੁੰਦੇ ਸੀ ਆਪਾਂ।
ਹਾਂਜੀ, ਬਿਲਕੁਲ ਸਹੀ ਕਿਹਾ।
ਐਤਕੀ ਤੁਸੀਂ ਇੱਕੋ ਹੀ ਆਰਡਰ ਕਰਤਾ ਵੀ ਆਪਾਂ ਕੁਛ ਨਹੀਂ ਖਾਣਾ ਹਨਾ,
ਆਹ ਅਲਸੀ ਖਾਵਾਂਗੇ।
ਅਲਸੀ ਖਾਵਾਂਗੇ। ਆ ਕੋਈ ਗੱਲ ਨਹੀਂ, ਇੱਕ ਵਾਰ ਸਿੰਪਲ ਚਾਹ ਪੀਓ, ਉਹ ਤੋਂ ਬਾਅਦ ਅਲਸੀ ਤਿਆਰ ਹੋ ਜਾਣੀ ਆ, ਫਿਰ ਅਲਸੀ ਖਾਂਦੇ ਆ ਜਾਂ ਪ੍ਰਸ਼ਾਦਾ ਪਾਣੀ ਛਕੋ, ਜਿਹੜੀ ਚੀਜ਼ ਨੂੰ ਜੀ ਕਰੂਗਾ ਉਹ ਖਾਇਓ ਫਿਰ ਹੁਣ।
ਬਿਲਕੁਲ ਬਿਲਕੁਲ ਬਿਲਕੁਲ। ਨਾ, ਬਿਲਕੁਲ ਗੱਲ ਸਹੀ ਹੈ।
ਆਹੋ,
ਇਹ ਵੀ ਤਾਕਤ ਵਾਲੀ ਚੀਜ਼ ਹੈ, ਖਾਣੀ ਚਾਹੀਦੀ।
ਇਹੋ ਚੀਜ਼ਾਂ ਚੰਗੀਆਂ ਲੱਗਦੀਆਂ ਸਿਆਲ 'ਚ।
ਬਿਲਕੁਲ ਬਿਲਕੁਲ।
ਨਾਂ ਲਿਖਿਆ ਵਾ ਇੱਧਰ ਮੰਮੀ ਦਾ ਬਲਵਿੰਦਰ ਕੌਰ।
ਡੈਡੀ ਦਾ ਤੇ ਮੰਮੀ ਦਾ।
ਮੈਂ ਕਿਹਾ ਦੋਵੇਂ ਪਾਸੇ ਮੰਮੀ ਪਾਪਾ ਹੋ ਗਏ ਆ। ਤੇ ਵਹੁਟੀ ਕਿੱਥੇ ਆ? ਵਹੁਟੀ ਦਿਲ 'ਚ।
ਵਹੁਟੀ ਦਿਲ 'ਚ ਰੱਖੀ ਹੈ, ਵਹੁਟੀ ਤਾਂ ਇੱਥੇ ਬਣਾਵਾਂਗੇ ਹੁਣ।
ਆਹੋ, ਵਹੁਟੀ ਦਿਲ 'ਚ ਰੱਖ ਲਈ ਆ। ਤੇ ਪੀੜ ਨਹੀਂ ਹੁੰਦੀ ਜਦੋਂ ਬਣਾਉਂਦੇ ਆ?
ਹੁੰਦੀ ਪੀੜ ਥੋੜ੍ਹੀ ਜ਼ਿਆਦਾ ਨਹੀਂ ਹੁੰਦੀ, ਹਿਸਾਬ ਦੀ ਹੁੰਦੀ ਪੀੜ ਤੇ ਹੁੰਦੀ ਵੈਸੇ ਆਹ ਰਗਾਂ ਤੇ ਜਦੋਂ ਲਿਖਣਾ।
ਆਹੋ, ਤੇ ਪੱਕਾ ਹੁਣ ਬਸ।
ਪੱਕਾ ਇਹ ਮਰਦੇ ਦਮ ਤੱਕ ਨਾਲ ਹੀ ਜਾਣਾ।
ਵਾਹਿਗੁਰੂ ਵਾਹਿਗੁਰੂ, ਚਲੋ ਵਧੀਆ ਗੱਲਬਾਤ ਆ। ਤੇ
ਦਰਦ ਤੇ ਹੁੰਦੀ ਪਰ ਫਿਰ ਮਾਂ ਪਿਓ ਆ ਨਾ।
ਆਹ ਮਾਂ ਪਿਓ ਚੀਜ਼ ਹੁੰਦੀ।
ਆ ਮਾਂ ਪਿਓ ਵਾ ਕੇ ਜਿੰਦ ਜਾਨ ਜੰਮਿਆ ਪਾਲਿਆ ਮਾਂ ਪਿਓ ਨੇ।
ਬਿਲਕੁਲ।
ਹਾਂ
ਬੁੱਢੀ ਦਾ ਜੇ
ਆ ਪਾਪਾ ਜੀ ਆ ਮੰਮੀ ਜੀ।
ਹਾਂ।
ਵਹੁਟੀ ਦਾ ਜੇ ਤਾਂ ਨਹੀਂ ਲਿਖਾਇਆ ਕਿ ਮਾਂ ਪਿਓ ਤੇ ਪੱਕੇ ਹੀ ਆ ਤੇ ਸਾਰੀ ਉਮਰ ਇਹ ਹੀ ਰਹਿਣੇ ਮਾਂ ਪਿਓ, ਤੇ ਜਨਾਨੀ ਕਿਤੇ ਗਾਂਹ ਸ਼ਾਂ ਵੀ ਹੋ ਸਕਦਾ ਬੰਦਾ, ਇੱਧਰ ਉੱਧਰ ਹੋ ਸਕਦਾ ਜੀ।
ਆਹੋ ਆਹੋ, ਜਨਾਨੀਆਂ ਨਹੀਂ ਹੁਣ ਕਿਤੇ ਵੀ ਜਾਂਦੀਆਂ ਜਿਹੜੀਆਂ ਆ ਗਈਆਂ ਇੱਕ ਵਾਰ, ਇਹ ਤਾਂ ਹੁਣ ਪਹੁੰਚਾ ਫੜ ਕੇ ਰੱਖਣਗੀਆਂ ਹਨਾ।
ਨਹੀਂ, ਇਹਨੂੰ ਦਿਲ 'ਚ ਲਿਖਾਇਆ, ਦਿਲ ਕਢਾ ਕੇ ਨਾ ਉੱਤੇ ਲਿਖਾਇਆ ਇਹਦਾ ਨਾਂ ਰਾਜਵਿੰਦਰ ਕੌਰ।
ਆਹ ਲਿਖਾਇਆ ਇਹਦਾ ਨਾਂ, ਦਿਲ 'ਚ ਲਿਖਾਇਆ ਤੇਰਾ ਨਾਂ, ਗਾਣਾ ਵੀ ਆਉਂਦਾ ਹੁੰਦੇ ਆ ਨਾ ਏਦਾਂ ਦਿਲ ਦੁਲ ਵਾਲੇ ਹਨਾ।
ਭਾਈਆਂ ਨੇ ਫੜ ਕੇ ਲੈ ਜਾਣਾ।
ਚਲੋ ਨਹੀਂ, ਪਿਆਰ ਇੰਨਾ ਜ਼ਿਆਦਾ ਭਾ ਮੁੜ ਕੇ ਮਾਪਿਆਂ ਨੂੰ ਕੌਣ ਪੁੱਛਦਾ ਵਾ?
ਪਿਆਰ ਆ ਇਹਦੇ ਨਾਲ ਵੀ।
ਇਹ ਜੋ ਬੁੜੀਆਂ ਕਹਿੰਦੀਆਂ ਉਹੀ ਮੁੰਡੇ ਕਰਦੇ ਆ।
ਨਹੀਂ, ਇੰਨਾ ਵੀ ਨਹੀਂ ਬੰਦਾ ਥੱਲੇ ਲੱਗਦਾ, ਪਰ ਚਲੋ ਲਾਡ ਨਾਲ ਪਿਆਰ ਨਾਲ ਰੱਖੀ ਹੋਏ, ਥੱਲੇ ਤੇ ਨਹੀਂ ਲੱਗਣਾ ਚਾਹੀਦਾ।
ਸਹੀ ਗੱਲ ਵਾ, ਸਾਰਿਆਂ ਨੂੰ ਆਪੋ ਆਪਣੀ ਥਾਂ ਤੇ ਸਮਝਣਾ ਚਾਹੀਦਾ ਜੋ ਵੀ ਹੈਗਾ ਰਿਸ਼ਤਾ ਹਨਾ।
ਮਾਂ ਮਾਂ ਪਿਓ ਆਪਣੀ ਥਾਂ ਵਾ, ਵਹੁਟੀ ਆਪਣੀ ਥਾਂ।
ਆਹ ਵਹੁਟੀ ਆਪਣੇ ਥਾਂ। ਵਹੁਟੀ ਤੂੰ ਕਿੱਥੇ ਲਿਖਾਇਆ ਨਾਂ ਇਹਦਾ? ਤੂੰ ਨੀ ਲਿਖਾਇਆ ਹਲੇ?
ਆਵੇ ਲਗਾਇਆ ਤਾਂ ਹੈਗਾ ਵਾ।
ਗਲੇ 'ਚ ਕੀ ਉਹ ਅੱਛਾ ਬਣਾਇਆ ਚਾਂਦੀ ਦਾ ਜਿਹੜਾ ਨਾਂ ਲਿਖਿਆ ਵਾ?
ਆਏ ਨਿਸ਼ਾਨੀ ਦਿੱਤੀ ਹੈ ਕਿ ਸ਼ੇਰੇ ਦੀ ਵਹੁਟੀ ਹੈ।
ਹਾਂ, ਇਹ ਤਾਂ ਗੱਲ ਹੈ ਹੀ ਆ।
ਆ ਤੂੰ ਵੇਖ ਲੈ ਕੁੜੀ ਜਿਹਾ ਵੇਖ ਵਹੁਟੀ ਹੈ।
ਆ ਵਹੁਟੀ ਕਿਹਦੀ ਆ?
ਹੋਰ।
ਮੇਰੀ। ਹੁਣ ਭਰਾਵਾ ਤੇਰੇ ਮੂੰਹ ਤੇ ਕਹਿਤਾ ਹੀ ਉਹ।
ਮਾਮੀ ਆ।
ਉਹ ਤਾਂ ਮਾਮੀ ਜੀ ਆ।
ਇਹ ਹਾਂ।
ਬਸ ਇਹਨੂੰ ਇਹੋ ਜਦੋਂ ਅਸੀਂ ਕੋਈ ਵਲੋਗ ਸ਼ੁਰੂ ਕਰਦੇ ਨਾ ਬਣਾਉਣਾ, ਇਹਨੇ ਕਹਿਣਾ ਚਾਹੇ ਪਤੰਗਾ ਚਾਹੇ ਗੱਟੂ।
ਹਾਂਜੀ। ਪਤੰਗਾਂ ਜੰਗਟੂ ਫਿਰ ਬੱਚਿਆਂ ਦਾ ਕੰਮ ਹੀ।
ਹਾਂ,
ਜਾਂ ਡੈਡੀ ਨੂੰ ਫੋਨ ਕਰੀਏ ਤੇ ਨਾਲੇ ਡੈਡੀ ਆਉਣਗੇ ਤੇ ਨਾਲੇ ਉੱਪਰ ਉੱਪਰ।
ਉਹ
ਹਾਂ, ਮੈਂ ਲਿਆ ਦੀ।
ਰਾਤੀ ਸੱਤ ਵਜੇ ਪਤੰਗਾਂ ਲਿਆਂਦੀਆਂ ਜਾ ਕੇ।
ਹਾਂਜੀ। ਮੈਂ ਤਾਂ ਅੱਗੇ ਆਖਣੀ ਕਿ ਲੋਹੜੀ ਅਜੇ ਕਦੋਂ ਆ ਤੇ ਹੁਣੇ ਹੀ ਡੈ ਪਏ ਪਤੰਗਾਂ ਨੂੰ।
ਤੇ ਗੁਰੰਸ਼ ਨੇ ਲੈ ਜਾਣੀਆਂ ਤੇਰੀਆਂ ਪਤੰਗਾਂ।
ਇਹਨੂੰ ਤਾਂ ਦੋ ਮਹੀਨੇ ਹੋ ਗਏ ਭੈਣ ਜੀ
ਹਾਂਜੀ।
ਆਪਣੇ ਆਪਣੇ ਪਾਪਾ ਨੂੰ ਫੋਨ ਕਰ।
ਪਤੰਗਾਂ ਨੂੰ। ਪਾਪਾ ਦੇ ਗੁੱਸੇ ਹੁੰਦਾ ਵਾ, ਨਹੀਂ ਆਖੇ ਲੱਗਦਾ ਕਿਸੇ ਦੇ ਵੀ।
ਉਹ ਡਿੱਗ ਜਾਣਾ ਮਾਮੀ ਨੂੰ। ਆਵੇ ਅੰਸ਼ ਵੀ ਆ ਗਿਆ, ਉਹ ਵੇਖ ਲਾ, ਉਹ ਮੰਗਦਾ ਕਿਤੇ ਆਪਣੀ ਮੰਮਾ
ਪਤਾ ਲੱਗ ਗਈ ਹੈ ਨਾ, ਪਤਾ ਵਾ ਕਿ ਏਦਾਂ ਕਰ ਕੁਰ ਕੇ।
ਮੈਂ ਹੁਣ ਪ੍ਰਾਹੁਣੇ ਆਖਣ ਡੇ ਅਲਸੀ ਖਾ ਕੇ ਜਾਣਾ ਬੀਬੀ, ਤੇ ਹੁਣ ਉਹ ਚਲ ਗਏ ਨਵਾਂ ਘਰ ਵੇਖਣ ਉਧਰ, ਤੇ ਮੈਨੂੰ ਆਖਣ ਡੇ ਵੀ ਤੂੰ ਵੀ ਆ ਵੇਖਣ, ਤੇ ਮੈਂ ਹੁਣ ਮੈਂ ਤੇ ਆਹ ਡਈ ਬਣਾਉਣ, ਤੇ ਹੁਣ ਕਿੱਦਾਂ ਚੱਲ ਜਾ?
ਆਹੋ। ਹਾਂ। ਨਹੀਂ ਭਈ ਹੁਣ ਇਹ ਬਣਾ ਦੋ, ਪ੍ਰਾਹੁਣੇ ਖਾ ਕੇ ਜਾਣਗੇ।
ਆਹੋ
ਮਹਾਂ ਮਹਾਂ ਤੇ ਮੁੰਡਾ ਆਇਆ ਕਿਤੇ।
ਆਹੋ, ਸਵੇਰੇ ਚੱਲ ਜਾਣਾ ਉਹਨੇ ਵਿਚਾਰੇ ਨੇ।
ਹੂੰ ਭੈਣ ਨੂੰ ਮਿਲਣ ਆਇਆ ਮਹਾਂ ਹੀ, ਕਈ ਕਦੋਂ ਦੇ ਉਡੀਕਦੇ ਆ।
ਆਹੋ, ਤੇ ਮੈਂ ਫਿਰ ਤਾਂ ਹੀ ਨਹੀਂ ਨਾ ਹੁਣ ਗਈ, ਮੈਂ ਕਿਹਾ ਚੱਲ ਅਸੀਂ ਆਹ ਬਣਾ ਲੈਂਦੇ ਹਾਂ, ਆਉਂਦਿਆਂ ਨੂੰ ਤੇ ਖਾ ਲੈਣਗੇ।
ਆਹੋ, ਨਹੀਂ ਵਧੀਆ ਹੋ ਗਿਆ ਕਿ ਖਾ ਖੂ ਕੇ ਜਾਣਗੇ, ਸਿਆਲੀ ਬਹਾਰ ਵਾ।
ਉਹ ਓਦਾਂ ਬੀਬੀ ਇੱਕ ਗੱਲ ਵਾ, ਅੱਗੇ ਪਹਿਲਾਂ ਅਲਸੀ ਲਿਆਉਣੀ, ਫਿਰ ਭੁੰਨਣੀ, ਫਿਰ ਉਹ ਚੱਠੂ 'ਚ ਕੁੱਟਦੀਆਂ ਹੁੰਦੀਆਂ ਸੀ,
ਆਹੋ, ਹੁਣ ਤੇ ਵਧੀਆ ਕੰਮ ਹੋ ਗਿਆ।
ਚੱਠੂ 'ਚ ਕੁੱਟੀ ਜਾਣੀਆਂ ਤੇ ਛਾਣੀ ਜਾਣੀ, ਫੇਰ ਮੁੜ ਮੁੜ ਪਾਈ ਜਾਣੀ, ਤੇ ਹੁਣ ਹੁਣ ਤੇ ਬਸ ਮਿੰਟਾਂ ਸਕਿੰਟਾਂ ਦਾ ਹੀ ਕੰਮ ਹੋ ਗਿਆ।
ਹੂੰ। ਹਾਂ। ਕੰਮ ਵਾ ਤਦੇ ਤੇ ਛੇਤੀ ਹੋ ਗਈ ਨਾ, ਉਦਾਂ ਟਾਈਮ ਲੱਗ ਜਾਣਾ ਸੀ।
ਆਹੋ, ਤਾਂ ਹੀ ਛੇਤੀ ਹੋਈ। ਉਹ ਭੁੰਨ ਦਿੱਤੀ ਫਟਾਫਟ, ਭੁੰਨ ਕੇ ਪੀ ਲਈ ਆ।
ਆ ਚੱਲ ਕੋਈ ਨਹੀਂ, ਚੱਲ ਹੁਣ ਚਾਣੀ ਬਣਾ ਲਓ ਤੇ
ਉਧਰੋਂ ਬੇਸਣ ਭੁੰਨ ਲਿਆ ਮੈਂ। ਆਹ
ਪਰ ਚੜ ਜਾਣੀ।
ਛੇਤੀ ਪਾਓ।
ਚਾਣੀ ਤੇ ਹੁਣ ਆਹ ਭਰ ਗਿਆ ਪੂਰੀ ਕੜਾਹੀ, ਹੁਣ ਬਣ ਜਾਣੀ ਛੇਤੀ।
ਹੋਰ ਹਾਂ, ਛੇਤੀ ਬਣ ਜਾਣੀ ਹੈ।
ਉਹਨਾਂ ਦੇ ਆਉਂਦਿਆਂ ਤੱਕ ਜਦੋਂ ਉਹਨਾਂ ਵੇਖ ਕੇ ਆਉਣਾ ਵਾ ਘਰ, ਉਦੋਂ ਨੂੰ ਅਸੀਂ ਪਿੰਨੀਆਂ ਪੁੰਨੀਆਂ ਵਲ ਦੇਣੀਆਂ ਵਾ।
ਹੋਰ
ਆਏ ਹਾਏ ਹਾਏ, ਉੱਬਲ ਗਈ ਉਹ, ਅੱਗ ਘੱਟ ਕਰਦਾ।
ਚਲੋ ਕੜਛੀ ਸਹੀ ਸਹੀ ਫੇਰੋ।
ਆਹੋ,
ਏਦਾਂ ਵੇਖ, ਏਦਾਂ ਵੇਖੇ ਵੇ।
ਹੁਣ ਨਹੀਂ ਉਹਦਾ ਕੋਈ ਕੰਮ ਵੀ ਹੁਣ ਤੇ ਬਾਕੀ ਆ ਮੋਬਾਇਲਾਂ ਦੇ ਸਾਰਾ ਕੁਝ ਭੈਣ ਭਰਾ ਬਣਾਉਂਦੇ, ਜਦੋਂ ਵੇਂਦੇ ਇੱਕ ਦੂਜੇ ਵੱਲ ਵੇਖ ਵੇਖ ਕੇ ਜੋ ਮਰਜ਼ੀ ਬਣਾਈ ਜਾਓ।
ਕਾਰ ਚੜ
ਹੋਰ
ਚਿਪ ਚਿਪ ਹੋ ਜੇ ਤੇ।
ਹੁਣ ਤੇ ਬਸ ਚੀਜ਼ਾਂ ਚਾਹੀਦੀਆਂ ਤੇ ਇੱਕ ਟਾਈਮ ਚਾਹੀਦਾ ਵਾ, ਬਸ ਇਹੋ ਚੀਜ਼ਾਂ।
ਬਣਾ ਬਣਾਓ ਬਣਾਓ ਤੇ ਖਾਓ। ਵਧੀਆ, ਮਾਲਕ ਕਿਰਪਾ ਕਰੇ।
ਹਾਂ, ਹੁਣ ਆਹ ਤੇ ਘਰ ਪਈ, ਚੱਲ ਇੰਨੀ ਕੁ ਬਣਾ ਲਈ, ਤੇ ਓਦਾਂ ਸਾਰੇ ਜਣੇ ਆਖਣ ਡੇ ਵੀ ਮਿੱਠੇ ਤੇਲ 'ਚ ਬਣਾ ਕੇ ਦਓ ਅਲਸੀ ਗੁਰਸਾਹਿਬ ਸਿੰਘ ਨੂੰ।
ਚਲੋ ਕੋਈ ਗੱਲ ਨਹੀਂ, ਹੁਣ ਉਹ ਜਿਹੜੀ ਮੁੜ ਕੇ ਬਣਾਓਗੇ ਉਹ ਤੇਲ ਲੈ ਆਉਣਾ ਵਾ।
ਉਹ ਮਿੱਠੇ ਤੇਲ ਆਹੋ, ਫੇਰ ਮਿੱਠੇ ਤੇਲ 'ਚ ਬਣਾ ਲਾਂਗੇ।
ਆਹ ਮਿੱਠੇ ਤੇਲ 'ਚ ਬਣ ਜੂਗੀ।
ਤੇ ਰਾਣਾ ਫੋਨ ਕਰਨ ਡਿਆ, ਕਹਿੰਦਾ ਮੈਂ ਵੀ ਲੈ ਕੇ ਆਉਣਾ ਸਮਾਨ ਤੇ ਮੈਨੂੰ ਵੀ ਬਣਾ ਕੇ ਦੇ।
ਚੰਗਾ ਆ ਕੇ।
ਮੈਂ ਕਿਹਾ ਫਿਰ ਇਦਾਂ ਹੀ ਕਰਦੇ ਹੁਣ, ਭੱਠੀ ਲਾਉਨੇ ਆ।
ਆਹੋ।
ਤੇ ਜੇ ਓਦਾਂ ਹੀ ਕਿਰਾਏ ਤੇ ਕੰਮ ਕਰਨ ਡਿਆ ਵੀ ਉਹ ਨਹੀਂ ਚੰਗਾ,
<laughs> ਉਹ ਤਾਂ ਬਹੁਤ ਹੀ ਵਧੀਆ ਕਿ ਮਿਹਨਤ ਵਾ।
ਮਿਹਨਤ ਹੀ ਆ ਆਪਣੀ। ਜਦੋਂ ਅਸੀਂ ਸ਼ਹਿਰ ਜਾਂਦੇ ਹਲਵਾਈਆਂ ਦੀਆਂ ਦੁਕਾਨਾਂ ਤੇ,
ਨਹੀਂ ਲਾਇਆ, ਜੇ ਭੱਠੀ ਲਾਉਣੀ ਆ ਤਾਂ ਭੱਠੀ ਲਾਉਣ ਤੋਂ ਬਾਅਦ ਉਹ ਅੱਗ ਬਲਣ ਡਈ ਆ।
ਅੱਗ ਬਲਣ ਡਈ ਵਧੀਆ ਨਹੀਂ, ਭੱਠੀ ਵੀ ਚਲੋ ਹੈਗੀ ਆ। ਉਹ ਮੈਂ ਆਖਣ ਡਈ ਇੱਟਾਂ ਲਿਆਉਣੀਆਂ ਪੈਣੀਆਂ ਤੇ ਫੇਰ ਭੱਠੀ ਲਾਉਣੀ ਆ।
ਆ ਨਹੀਂ, ਆ ਤੇ ਕੋ ਬਣਿਆ ਬਣਾਤਾ ਸਭ ਕੁਛ।
ਆਹੋ, ਨਹੀਂ ਹੁਣ ਮੈਂ ਤਾਂ ਆਖਣ ਡਈ, ਮੈਂ ਸਟੈਂਡ ਬਣਾਓ, ਸਟੈਂਡ ਬਣਾ ਕੇ ਤੇ ਫੇਰ ਚਲੋ ਠੀਕ ਆ, ਹੁਣ ਬਣਾਉਨੇ ਆ ਆਪਾਂ ਤੇ ਫੇਰ ਵਿਖਾਲਦੇ ਆ ਤੁਹਾਨੂੰ ਸਾਰਿਆਂ ਨੂੰ ਪਿੰਨੀਆਂ ਬਣਾਉਨੇ ਆ ਹੁਣ।
ਹੂੰ। ਆਹੋ ਹੋਰ।
ਅੱਜ ਵਾਂਢਾ ਕੱਢਣ ਡਏ ਹੈਂ।
ਹਾਂਜੀ, ਚਲੇ ਜਾਣਾ ਸੀ ਤੇ ਉਹ ਸ਼ੇਰੇ ਨੇ ਸ਼ੇਰੇ ਨੇ ਸਵੇਰੇ ਚੱਲ ਜਾਣਾ ਸੀ ਤੇ ਕਹਿ ਹਾਂਜੀ ਸਵੇਰੇ ਜਾਣਾ ਸੀ।
ਹੋਰ ਕੋਈ ਨਹੀਂ, ਕੋਈ ਨਹੀਂ, ਤਾਂ ਆ ਗਈ, ਚਲੇ ਜਾਣਾ ਆਗੇ। ਅੱਛਾ, ਚਲੇ ਜਾਣਾ ਵਾ। ਅੱਛਾ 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 ਅੱਛਾ,
ਛੇ ਵਜੇ ਦੀ ਜਾ ਕੇ
ਕਹਿਣ ਡਏ ਵੀ ਚੱਲ ਹੋਣੇ ਭੂਆ
ਚੱਲ ਫਿਰ ਤੇ ਵਧੀਆ ਆ ਗਏ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ।
ਉਹ ਆਏ ਦੀ ਕੋਲ ਗਏ ਤੇ ਨਾਲੇ।
ਅੱਛਾ, ਭੂਆ ਜੀ ਕੋ ਗਏ ਸੀ?
ਹਾਂਜੀ, ਉਹਨਾਂ ਕੋਲ।
ਪਹਿਲਾਂ ਉੱਥੇ ਗੁਟਰੇ ਗਏ ਨਾ, ਮੁੜ ਕੇ ਉਦੋਂ ਫਿਰ ਸਿੱਧੇ ਚਲੇ ਗਏ।
ਹਾਂ, ਮੈਂ ਕਿਹਾ ਪਰਲੇ ਕੋ ਗਏ, ਬਖਸ਼ੇ ਕੋਟ ਵਾਲੇ ਕੋ।
ਹਾਂਜੀ, ਨਹੀਂ ਨਹੀਂ, ਇੱਧਰ ਪੁੱਟਣੀ ਗਏ ਸੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਉੱਧਰੋਂ ਹੋਏ ਅੱਗੇ।
ਅੱਛਾ, ਉਹਨਾਂ ਕੋ ਹੋਏ ਆ।
ਹਾਂਜੀ, ਉਹਨਾਂ ਕੋਲ ਹੋ ਆਏ ਤੇ ਅਸੀਂ ਆਖਿਆ ਹੁਣ ਜਾਂਦੇ ਜਾਂਦੇ ਚਲੋ।
ਠੀਕ ਆ। ਉਹਨਾਂ ਦਾ ਕੀ ਹਾਲ ਭਾਜੀ ਉਹਨਾਂ ਦਾ, ਅੱਡੇ ਵਾਲਿਆਂ ਦਾ ਠੀਕ ਆ?
ਹਾਂਜੀ ਹਾਂਜੀ, ਠੀਕ ਹੈ, ਵਧੀਆ।
ਉਹਨਾਂ ਨੂੰ ਨਾਲ ਲੈ ਆਉਂਦੇ ਸਗੋਂ।
ਉਹ ਕਹਿੰਦੇ ਸੀ ਆਵਾਂਗੇ ਕਿਸੇ ਦਿਨ ਫੇਰ।
ਅੱਛਾ ਅੱਛਾ ਅੱਛਾ।
ਆਉਣਗੇ ਆਉਣ ਕਿਸੇ ਦਿਨ। ਅਸੀਂ ਹੁਣ ਘੜੀ ਦੀ ਘੜੀ ਖਲੋਣਾ ਸੀ ਸਾਰਿਆਂ ਕੋਲ ਤੇ ਮੈਂ ਚੱਲ ਜਾਂਦੇ ਹਾਂ। ਹਾਂਜੀ।
ਲੈ ਆ ਵੀ ਵਰਤਾਵਾ ਬਣ ਗਿਆ ਹੈ।
ਮੈਂ ਕਿਹਾ ਖਾਣ ਮਿੰਟ ਮਿੰਟ ਚੱਲੀਏ ਫਿਰ।
ਮਨਦੀਪ।
ਮੈਂ ਤੇ ਆਖਣ ਡਈ ਸੀ, ਮੈਂ ਕਿਹਾ ਮੈਂ ਆਉਣੀ ਆ ਤੇ ਮੈਨੂੰ ਕੀ ਪਤਾ ਇਹ ਰਸੋਈ ਚ ਵੜਿਆ।
ਅੱਛਾ, ਚੱਲ ਕੁਲਜੀਤ ਦੇ ਲਾਗੇ ਰਿਹਾ ਹੁਣ।
ਅਮੀ।
ਨਹੀਂ, ਕੋਈ ਨਹੀਂ, ਖਾਓ।
ਕੰਮ ਕਰਦੇ ਦਿਨੇ, ਦੂਜੇ ਥਾਂ ਰਾਤ ਕੰਮ ਕਰਦੇ ਆ ਤੇ ਸ਼ਿਫਟਾਂ ਲਾ ਲਾ ਕੇ ਤੇ ਇੰਨੀ ਕਮਾਈ ਕਰਨ ਡਈ ਦੁਨੀਆ।
ਬਿਲਕੁਲ।
ਹੁਣ ਮਹਿੰਗਾਈ ਦੇ ਹਿਸਾਬ ਨਾਲ ਹੀ ਸਾਰੇ ਕੰਮ ਹੋਈ ਜਾਂਦੇ।
ਹੁਣ ਤੇ ਸਾਰਾ ਪਰਿਵਾਰ ਦੇ ਜੀ ਕਰਦੇ ਹੁਣ ਸਾਰੇ ਕੰਮ ਫੇਰ ਕਰ।
ਸਾਰਾ ਟੱਬਰ ਵਾਕਈ ਕੰਮ ਕਰੇ ਤੇ ਫੇਰ ਸੂਤਰ ਆਉਂਦੀ ਗੱਲ।
ਜ਼ਮਾਨਾ ਹੀ ਐਸਾ ਹੋ ਗਿਆ, ਤੇਜ਼ ਹੋ ਗਿਆ।
ਹਾਂ, ਹੁਣ ਮੰਮੀ ਤੇਰੀ ਵੇਖਾਂ ਡਿਊਟੀ ਤੇ ਜਾਂਦੀ ਕਿ ਨਹੀਂ, ਉਹ ਵੀ ਲਿਆਉਂਦੀ ਆ ਕੁਛ ਨਾ ਕੁਛ। ਅਸੀਂ ਜਾਂਦੇ, ਅਸੀਂ ਵੀ ਕੁਛ ਨਾ ਕੁਛ ਲਿਆਉਂਦੇ ਆ।
ਬਿਲਕੁਲ।
ਮੰਨੂ ਸਵਾਈ ਕਰਦੀ, ਉਹ ਵੀ ਆਪਣਾ ਕਰਦੀ ਆ। ਰਾਜਵਿੰਦਰ ਹਾਊਸ ਵਾਈਫ ਆਏ, ਉਹਨਾਂ ਨੂੰ ਰੋਟੀ ਪਾਣੀ ਮੰਮੀ ਦਾ ਪਕਾਉਂਦੀ, ਖਾਂਦੀ, ਸੇਵਾ ਕਰਦੀ ਆ।
ਇਹ ਰਿਜ਼ਕ ਦੀ ਗੱਲ, ਸਾਡਾ ਰਿਜ਼ਕ ਮਹਾਰਾਜ ਨੇ ਬਾਹਰ ਲਿਖਿਆ, ਉੱਥੋਂ ਜਾ ਕੇ ਚੁਗਣਾ।
ਹੈਂ, ਆਹੋ। ਜਦੋਂ ਹੁਣ ਪੁੱਤ ਸਰਕਾਰ ਨੇ ਨੌਕਰੀਆਂ ਨਹੀਂ ਕੋਈ ਦਿੱਤੀਆਂ ਤੇ ਫਿਰ ਹੁਣ ਕਮਾਉਣਾ ਤਾਂ ਹੈ ਹੀ ਆ ਨਾ ਕੁਛ ਨਾ ਕੁਛ।
ਬਿਲਕੁਲ।
ਇਹ ਗੱਲ ਆ।
ਸਰਕਾਰ ਨੇ ਤਾਂ ਸੋਚਿਆ ਹੀ ਕੁਛ ਨਹੀਂ।
ਹੂੰ, ਵੋਟਾਂ ਨੂੰ ਆਉਂਦੇ ਹੀ ਉਹ, ਸਾਨੂੰ ਪਾਓ, ਸਾਨੂੰ ਪਾਓ ਬਸ।
ਹੂੰ।
ਹੁਣ ਇੱਕ ਨਵੀਂ ਆਹ ਕਿਹੜੀਆਂ ਹੁਣ ਵੋਟਾਂ ਪੈਣ ਲੱਗੀਆਂ ਵਾਂ?
ਹਾਂਜੀ, ਹੁਣ ਫੇਰ ਪੈਣ ਲੱਗੀਆਂ, ਪਤਾ ਨਹੀਂ ਕਿਹੜੀਆਂ।
ਮੈਨੂੰ ਤੇ ਆਪ ਚੇਤਾ ਭੁੱਲ ਗਿਆ, ਰੋਜ਼ ਫੋਨ ਆਉਂਦੇ ਕਿਹਨੂੰ ਆ ਭਲਾ, ਇੱਕ ਦਬਾਓ, ਦੋ ਦਬਾਓ, ਤਿੰਨ ਦਬਾਓ।
ਹਾਂਜੀ, ਆਉਂਦੇ ਰਹਿੰਦੇ।
ਮੈਂ ਸਾਰੇ ਦਬਾਈ ਜਾਓ ਆਰਾਮ ਨਾਲ ਸਾਰੇ ਪਾਸੇ,
ਮੈਂ ਨਹੀਂ ਵੋਟਾਂ ਪਾਉਣੀਆਂ ਨਹੀਂ ਚਾਹੀਦੀਆਂ ਕਿਸੇ ਨੂੰ ਵੀ।
ਕੋਈ ਨਹੀਂ ਕੁਛ ਦਿੰਦਾ।
ਤੇ ਕੋਈ ਵੀ ਨਹੀਂ ਪੁੱਛਦਾ, ਉਹ ਪੁੱਛਦਾ ਕਿਹੜਾ।
ਇਹ ਤੇ
ਐਤਕੀ ਵੈਸੇ ਹਵਾ ਤੇ ਚੱਲਦੀ ਅਕਾਲੀਆਂ ਦੀ।
ਆਉਣੇ ਹੀ ਚਾਹੀਦੇ ਆ। ਉਦਣ ਵੀ ਉੱਥੇ ਦੁਕਾਨ 'ਚ ਬੈਠਿਆਂ ਗੱਲ ਇਹੀ ਚੱਲਣ ਡਈ ਸੀ
ਵੈਸੇ ਅਕਾਲੀ ਆ ਜਾਣ ਤੇ ਥੋੜਾ ਠੀਕ ਆ।
ਹੂੰ
ਕਿ ਅਕਾਲੀਏ ਆਉਣੇ ਚਾਹੀਦੇ ਆ ਹੁਣ।
ਅਕਾਲੀ ਸਰਕਾਰ ਨੇ ਕੰਮ ਕੀਤੇ ਨੇ, ਪਰ
ਫਿਰ ਥੋੜਾ ਜਿਹਾ ਮਾਹੌਲ ਚੇਂਜ ਹੋਣਾ, ਨਹੀਂ ਤੇ ਬਹੁਤ ਮੰਦਾ ਹਾਲ ਹੋ ਜਾਣਾ।
ਹੁਣ ਤੇ ਆ
ਥੋੜਾ ਨਸ਼ਾ ਚੱਲ ਗਿਆ ਵਾ,
ਨਸ਼ਾ,
ਸਰਕਾਰ
ਥੋੜਾ ਖਤਰਾ।
ਚੋਰੀਆਂ।
ਸਬਜ਼ੀ ਦੋ।
ਜਿੰਨਾ ਨੌਜਵਾਨ ਪੀੜ੍ਹੀ ਆ, ਅੱਜ ਸਰਕਾਰ ਨੇ ਨਸ਼ੇ ਤੇ ਲਾਈ, ਕਿਸੇ ਨੇ
ਚੋਰੀ
ਨਸ਼ੇ ਤੇ ਲਾਈ ਆ, ਇਹ ਤਾਂ ਹੈ ਹੀ ਆ।
ਵੀ ਨਹੀਂ ਲਾਈ।
ਜੇ ਕੋਈ ਕੰਮ ਮਿਲੇ ਤੇ ਆਪੇ ਨਿਆਣੇ ਕੰਮ ਕਰਨ।
ਬਿਲਕੁਲ।
ਪਰੇਸ਼ਾਨੀਆਂ ਵਾਧੂ ਦੀਆਂ ਹੁਣ। ਅੱਜ ਕੱਲ੍ਹ ਤੇ ਰਿਸ਼ਤੇ ਨਹੀਂ ਲੱਭਣ ਡਏ ਕਿਤੇ, ਨਾ ਕੁੜੀਆਂ ਨਾ ਮੁੰਡੇ ਕੋਈ।
ਨੱ
ਜੇ ਮੁੰਡੇ ਨਹੀਂ ਚੰਗੇ ਤੇ ਕੁੜੀਆਂ ਨਹੀਂ ਲੱਭਦੀਆਂ, ਜੇ ਕੁ- ਮੁੰਡੇ ਚੰਗੇ ਆ ਤੇ ਕੁੜੀਆਂ ਨਹੀਂ ਲੱਭਦੀਆਂ।
ਕੁੜੀਆਂ
ਨਹੀਂ ਤੇ ਸਾਰਾ ਆਵਾ ਹੀ ਉੱਤੇ ਆ, ਹੁਣ ਕੋਈ ਗੱਲ ਨਹੀਂ ਕਰਨ ਵਾਲੀ।
ਹੁਣ ਤਾਂ ਨੱਬੇ ਪਰਸੈਂਟ ਦੁਨੀਆ ਹੁਣ ਨਸ਼ੇ ਤੇ ਹੋਈ।
ਨਸ਼ੇ ਤੇ ਹੀ ਆ, ਨਸ਼ੇ ਤੇ ਹੀ ਆ। ਚਲੋ ਮਾਲਕ ਆਪੇ ਮੱਤ ਪਾਵੇ, ਠੱਲ ਪਾਵੇ, ਸਰਕਾਰ ਨੂੰ ਵੀ ਅਕਲ ਹੋਵੇ ਤੇ ਆਖੇ ਵੀ ਨਹੀਂ, ਇਹ ਨਹੀਂ ਵੀ ਕਰਨਾ।
ਇੱਕ ਦਿਨ ਨਾ,
ਬਿਲਕੁਲ।
ਕੀ ਕਹਿੰਦੇ ਭਾਜੀ?
ਮੈਂ ਇੱਕ ਦਿਨ ਦੀ ਗੱਲ ਆ, ਸਾਈਆਂ ਦੇ ਮੁੰਡੇ ਨਾ ਜੇਲੋਂ ਆਏ ਤੇ ਇੰਨੇ ਇੰਨੇ ਮਹਾਂ ਹੀ ਹੋਣੇ।
ਹੂੰ।
ਨਿੱਕੇ ਨਿੱਕੇ ਡੈ ਪਏ ਆ, ਨਿੱਕੇ ਨਿੱਕੇ ਛੋਟੇ, ਮੈਂ ਕਹਿੰਦੀ ਕਿ ਅਜੇ
ਆਹੋ, ਨਿਆਣੇ ਵੇਖੋ ਵੇਖੀ ਕਰਦੇ ਆ।
ਸਾਡੇ ਲਾਗੇ ਸ਼ਾਂਪੁਰਾ ਕੁੜੀ ਆ, ਨੇ ਫੁੱਲ
ਮਸਾਂ ਹੀ ਦਸਾਂ ਬਾਰਾਂ ਸਾਲਾਂ ਦੇ।
ਹੂੰ।
ਲਿਆਏ ਆ।
ਇਹ ਸ਼ੌਂਕ ਨਾਲ ਕਰ ਲੈਂਦੇ ਆ, ਮੁੜ ਕੇ ਨਿਕਲਣਾ ਇਹਦੇ ਚੋਂ ਬੜਾ ਔਖਾ।
ਮੁੜ ਕੇ ਪਛਤਾਉਂਦੇ ਆ ਨਾ ਬਾਅਦ ਚ, ਫੇਰ ਬੜਾ ਔਖਾ ਹੀ ਉਹ ਕੰਮ।
ਬਹੁਤ
ਸਾਡੇ ਇੱਕ ਵਾਰ ਜਨਾਨੀ ਸਿਆਣੀ ਤੇ ਉਹ ਬੈਠੇ, ਸਿਆਣੇ ਬੈਠੇ ਗਰਮੀ ਬਾਹਰ।
ਚਾਹੀਦੀ ਪ੍ਰੋਬਲਮ ਸਰਕਾਰ ਨੂੰ ਸੋਚਣਾ, ਵੇਖੋ ਹੁਣ।
ਸੋਚਣਾ ਇਹੋ ਕੋਈ ਜੋ ਕੁਛ ਅੱਗੇ ਚੱਲੀ ਜਾਂਦਾ ਵਾ।
ਪਰ ਸਾਡੇ ਲੋਕ ਸੋਚਣਗੇ ਫੇਰ ਸੋਚਿਆ ਜਾਣਾ ਜੇ।
ਆਪ ਸੋਚਿਆ ਗੱਲ ਹੋਣੀ ਆ।
ਹਾਂ, ਇਹ ਅ, ਸਰਕਾਰਾਂ ਚੇਂਜ ਹੋਣ। ਪਹਿਲਾਂ ਪਹਿਲਾਂ ਹੈ ਹੀ ਇੰਨਾ ਨਸ਼ਾ ਜਦੋਂ ਕਿਤੇ ਅਕਾਲੀਆਂ ਦੇ ਬਾਰੇ?
ਹੂੰ। ਨਾ, ਕੁਛ ਨਹੀਂ ਹੈਗਾ।
ਆ ਹੁਣ ਹੀ ਆ, ਉਂਤਰਾ ਪਤਾ ਨਹੀਂ ਇੰਨਾ ਜ਼ਿਆਦਾ।
ਹੁਣ ਤੇ ਨਸ਼ਾ ਛਡਾਉਣ ਵਾਲੇ ਸੈਂਟਰ ਹੀ ਕਿੰਨੇ ਖੁੱਲ ਗਏ ਨੇ।
ਬੜੇ ਖੁੱਲ ਗਏ ਆ।
ਇਹ ਨਹੀਂ ਕਹਿੰਦੇ ਨਸ਼ਾ ਬੰਦ ਕਰਾਈਏ, ਗਾੜੀ ਸੈਂਟਰ ਖੋਲਣ।
ਉੱਥੇ ਵੀ ਨਸ਼ਾ ਹੀ ਦੇਣਾ, ਉੱਥੇ ਵੀ ਨਸ਼ਾ ਦੇ ਕੇ ਕੋਈ ਨਾ ਕੋਈ ਕੋਈ ਨਾ ਕੋਈ ਦਵਾਈ ਦਿੰਦੇ ਹੀ ਆ।
ਸਰਕਾਰ ਆਪ ਦਿੰਦੀ ਨਸ਼ਾ।
ਹੂੰ।
ਦਿੰਦੇ ਆ ਕਿ ਉਹ ਵੀ ਫਿਰ।
ਫੇਰ ਹੀ ਨਹੀਂ ਬੱਚਾ ਕੋਈ ਵੀ ਕਰ ਲੋ, ਸੈਂਟਰ ਜਮ੍ਹਾਂ ਕਰਵਾਉਂਦੇ ਆ, ਫੇਰ ਹੀ ਨਹੀਂ ਕਰਦਾ ਕੋਈ ਨਸ਼ਾ।
ਹੂੰ।
ਫੇਰ ਘਰ ਆਣ ਕੇ ਉਹਨਾਂ ਕੁ ਚਿਰ ਸੈਂਟਰਾਂ 'ਚ ਸਹੀ ਆ, ਫੇਰ ਘਰ ਆਣ ਕੇ ਉਦਾਂ ਹੀ ਡਹਿ ਪੈਂਦੇ ਆ।
ਉਹ ਕੁਛ ਫੇਰ ਹੁੰਦਾ।
ਇਹ ਨਸ਼ਾ ਹੀ ਇਦਾਂ ਦਾ ਵਾ, ਜਿਹਦੇ ਹੱਡਾਂ 'ਚ ਨਿਕਲ ਗਿਆ ਇੱਕ ਵਾਰੀ ਨਾ, ਔਖਾ ਹੋ ਜਾਂਦਾ ਛੱਡਣਾ ਇਹਨੂੰ।
ਹੂੰ। ਕਿੱਥੇ ਆ? ਲੈ ਹੁਣ ਸੁੱਟ ਨਾ ਲਵੀਂ ਮੰਮਾ ਦੇ, ਇਹਨੂੰ ਸੁੱਟ ਲੈਣੇ ਨਹਿਰੂ ਕੋਈ ਨਹੀਂ ਇਹ।
ਇੱਕ ਆ ਉਹ ਡਿੱਗ ਪੈਣੇ। ਇਹ ਵੀ ਚੰਗੇ ਰੀਤੀ ਰਿਵਾਜ ਚੱਲੇ, ਪੈਸੇ ਰਿਸ਼ਤੇਦਾਰਾਂ ਦੇ ਕੇ ਜਾਣੇ ਤੇ ਲੈ ਕੇ ਜਾਣੇ।
ਹਾਏ, ਮੈਂ
ਆਹੋ ਕੇ।
ਰਹਿਣ ਦੇ ਪੁੱਤ, ਹਾਂ ਠੀਕ ਹੈ, ਚੰਗਾ। ਮੈਂ ਹੁਣ ਏਦਾਂ ਹੀ ਮਿਲੋ। ਚੰਗਾ ਮਾਸੀ ਜੀ, ਚੰਗਾ ਦੀਦੀ।
ਚੰਗਾ ਪੁੱਤ, ਆ ਜਿਓ ਫੇਰ ਹੁਣ ਕਿਸੇ ਦਿਨ।
ਮਿਲਦੇ ਆ ਹੁਣ ਛੇਤੀ ਛੇਤੀ ਜਾ ਕੇ। ਹਾਂਜੀ, ਚੰਗਾ ਮਨਦੀਪ,
ਹੁਣ ਟਿਊਸ਼ਨ ਤੇ ਘਲਾਉਣਾ ਇਹਨੂੰ
ਹਾਂ, ਇਹਨੇ ਟਿਊਸ਼ਨ ਤੇ ਜਾਣਾ
ਚੰਗਾ ਚੰਗਾ।
ਚੰਗਾ ਰਾਜਿੰਦਰ, ਬਾਏ, ਮਿਲਦੇ ਆ ਫੇਰ ਕਿਸੇ ਦਿਨ।
ਨਾ।
ਬ੍ਰੇਕ ਕੇ ਬਾਅਦ।
ਆਉਂਦੇ ਆਉਂਦੇ ਆ ਹੁਣ ਤੇ ਫੇਰ ਆਵਾਂਗੇ ਹੁਣ।
ਆਹੋ, ਕੋਈ ਨਹੀਂ।
ਚਲੋ ਠੀਕ ਹੈ, ਬਾਏ।
ਤੈਨੂੰ ਹੱਥ ਪਾ ਲਿਆ, ਤੈਨੂੰ ਤਾਂ ਪਾਇਆ ਨਹੀਂਗਾ।
ਧਿਆਨ ਨਾਲ।
ਨਹੀਂ ਨਹੀਂ, ਉਹਨੇ ਫੜਿਆ ਮੁੰਡੇ ਨੇ।
ਨਹੀਂ, ਇਸ ਤੇ ਫੜ ਲੈ, ਫੜ ਲੈ।
ਭੈਣਾਂ ਉਹਨੂੰ ਮਾਂ ਨੂੰ ਫੜੇ ਆਪਣੀ ਨੂੰ।
ਅੰਸ਼ੁ, ਫੜ ਲੈ ਮੰਮੀ ਨੂੰ। ਨਹੀਂ, ਉਹ
ਨਹੀਂ, ਉਹਨੇ ਪਤੰਗਾਂ ਨੂੰ ਪਾਇਆ ਸੀ।
ਉਹ ਉਹ ਗੁੱਡੀ ਚੜਾਉਣ ਜਾਣੀ ਉੱਥੇ।
ਬਹੁਤੀ ਨਿਆਣੇ ਅੱਤ ਕਰਦੇ, ਲੈ ਵੀ ਇੰਨਾ ਸਤਾਉਂਦੇ ਆ ਕਿਤੇ।
ਹਾਂ, ਅਜੇ ਲੋਹੜੀ ਕਿੰਨੀ ਦੂਰ ਆ ਤੇ ਪਹਿਲਾਂ ਹੀ ਗੁੱਡੀਆਂ ਦੇ ਖਰਚੇ।
ਦੋ ਮਹੀਨੇ ਹੋ ਗਏ ਆਪਣੀ ਧੀ ਨੂੰ ਵੋਟ ਪਾਈ ਨੂੰ, ਬੜਾ ਚਿਰ ਹੋ ਗਿਆ ਵਾ।
ਉਹ ਵੇ ਕਿੱਥੇ ਚੜਾਈ ਉਹ।
ਉਹ ਤਾਂ ਆਹੋ, ਉਹਨਾਂ ਨੂੰ ਪ੍ਰਾਹੁਣੇ ਦਾ ਥੋੜੀ ਫਿਕਰ ਵਾ ਵੀ ਪ੍ਰਾਹੁਣੇ ਆਏ, ਹੁਣ ਪਤੰਗਾਂ ਦਾ ਹੀ ਆ।
ਹਾਂ, ਉਹਨੂੰ ਤਾਂ ਮੈਂ ਕਿਹਾ, ਮੈਂ ਕਿਹਾ ਆ ਜਾ ਨਾਨੀ ਕੋ ਪੈਸੇ ਲੈ ਜਾ, ਗੁੱਡੀਆਂ ਲੈਣ ਨੂੰ ਨਹੀਂ ਮਿਲ ਗਿਆ ਚੱਲਿਆ।
ਆਹੋ, ਉਹਨੂੰ ਇਹ ਵਾ ਖੇਡਣ ਨੂੰ ਲੱਗਾ ਨਾ।
ਹੂੰ।
ਆ ਜਾ ਅੰਸ਼ੂ ਦੇ ਕਰਕੇ ਬੱਲੀ ਦੀ ਦੁਕਾਨ ਤੋਂ ਲੈ ਆਇਆ ਵਾ, ਉਹ ਤਾਂ ਇਹ ਇਕੱਲੇ।
ਮੈਂ ਡਰਨ ਡਈ ਸੀ, ਮੈਂ ਕਿਹਾ ਕਿੱਦਾਂ ਨਾ ਸੜਕ ਪਾਰ ਕੀਤੀ ਉਹ ਨਿਆਣੇ ਨੇ ਬਹੁਤ।
ਦੋਵੇਂ ਆਂਦਾ ਚੱਲ ਗਏ, ਮੈਂ ਤੇ ਆਂਦਾ ਨਾ ਮੈਂ ਦੋਵੇਂ ਚੱਲ ਗਏ ਆ। ਮੈਂ ਕਿਹਾ ਕਾਹਤੇ ਗਏ?
ਆਹ ਤੇ ਗੁੱਡੀਆਂ ਲੈ।
ਆਂਦਾ ਤੁਰ ਕੇ।
ਤੁਰ ਕੇ ਚਲ ਗਏ।
ਹੂੰ।
ਆਂਦਾ ਦੌੜੇ ਗਏ, ਦੌੜੇ ਆ।
ਚਲੋ ਠੀਕ ਹੈ ਬਈ ਫਿਰ।
ਚੰਗਾ ਪੁੱਤ, ਜੀਂਦਾ ਰਹੋ, ਲੰਮੀ ਉਮਰ ਹੋਵੇ।
ਮੈਂ ਕਿਹਾ ਫਿਰ ਵੀ ਚੰਗਾ।
ਚੰਗਾ ਮਾਸੀ।
ਫੋਨ ਕਰੀ ਜਾ।
ਰਾਜੀ ਬਾਜੀ ਰਹੋ।
ਆ ਨਹੀਂ, ਮੈਂ ਕਰੂੰਗਾ।
ਆਹੋ, ਫੋਨ ਕਰੀ।
ਕਮਾਓ ਕਮਾਓ ਤੇ ਖਾਓ।
ਚਲੋ ਠੀਕ ਹੈ।
ਚੰਗਾ ਭੈਣ ਜੀ, ਚੰਗਾ,
ਹਾਂ।
ਚੰਗਾ ਜੀ, ਚੰਗਾ ਪੁੱਤ।
ਆਇਓ ਫੇਰ।
ਹਾਂਜੀ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ ਪੁੱਤ।
ਹਾਂਜੀ।
ਚੰਗਾ ਭਾਜੀ।
ਆਹ ਬੀਬੀ ਦਾ ਉਧਰ।
ਕੋਈ ਨਹੀਂ, ਉਧਰ ਵੀ ਜ਼ਿੰਦਗੀ ਜਾਣਾ।
ਉਹ ਗੁਰਨਵਾਜ ਆਇਆ ਹੀ ਹੁਣ, ਉਹਨੇ ਨਹੀਂ ਉਤਰਨਾ ਹੁਣ।
ਉਹਨੇ ਨੇ ਆਉਣਾ ਗਿਆ ਫੋਨ ਤੇ ਆਉਂਦਾ
ਹਾਂਜੀ।
ਆਹੋ, ਪਤੰਗ ਚੜਾਉਣ ਡਿਆ।
ਕੋਈ ਨਹੀਂ।
ਮੈਂ ਬਸ ਹੁਣ ਇਹਨੂੰ ਤਾਂ ਟਿਊਸ਼ਨ ਘੱਲਣਾ ਹੁਣ,
ਹਾਂ, ਬਾਹਰ ਗਏ।
ਹੁਣ ਟਿਊਸ਼ਨ ਤੇ ਆ।
ਟਿਊਸ਼ਨ ਦਾ ਚਾਅ ਕਰ।
ਚੱਲ ਗਏ ਜੀ। ਚਲੋ ਜੀ।
ਗੁਰਨਵਾਜ ਆ ਜਾ।
ਨਹੀਂ ਆਉਣਾ ਉਹਨੇ, ਨਹੀਂ ਆਉਣਾ ਉਹਨੇ, ਉਹ ਪਰਾਂ ਚਲ ਗਿਆ।
ਉਹਨੇ ਗੁੱਡੀ ਚੜਾਈ।